ਪਿਆਰੇ ਦੋਸਤੋ, ਊਟੀ ਮੈਸੂਰ ਰੋਡ ਦੇ ਉੱਤੇ ਇੱਕ ਬੜਾ ਖੂਬਸੂਰਤ ਸਪੌਟ ਆਇਆ, ਜਿਸ ਨੂੰ ਅਸੀਂ ਨੀਡਲ ਫੋਰੈਸਟ ਦੇ ਨਾਂ ਤੇ ਜਾਣਦੇ ਹਾਂ। ਬੜੇ ਲੰਬੇ ਲੰਬੇ ਸਫੈਦੇ ਦਰਖਤ ਨੇ, ਸੰਘਣੇ ਦਰਖਤ, ਔਰ ਮੇਰਾ ਜੀ ਕੀਤਾ ਕਿ ਇਹਨਾਂ ਦਰਖਤਾਂ ਦੇ ਵਿੱਚ ਖੜ ਕੇ, ਇਸ ਜੰਗਲ ਦੇ ਵਿੱਚ ਖੜ ਕੇ ਤੁਹਾਡੇ ਨਾਲ ਇੱਕ ਗੀਤ ਸਾਂਝਾ ਕਰਾਂ। ਬੜਾ ਪਿਆਰਾ ਗੀਤ ਹੈ ਜੋ ਮੇਰਾ ਲਿਖਿਆ। ਰੱਬਾ ਤੇਰੀ ਰਹਿਮਤ ਦਾ ਜਸ ਗਾਈਏ ਜਿੰਨਾ ਥੋੜ੍ਹਾ ਹੈ, ਝੋਲੀਆਂ ਭਰ ਭਰ ਦਿੱਤਾ ਤੂੰ, ਨਾ ਕਿਸੇ ਗੱਲ ਦਾ ਤੋੜਾ ਹੈ। ਰਜਮੀ ਦਾਤਾ ਰੋਟੀ ਮਿਲਦੀ, ਰਹਿਣ ਦੇ ਲਈ ਮਕਾਨ, ਮੋਹ ਮੁਹੱਬਤ ਬੱਚੇ ਕਰਦੇ, ਘਰ ਦੀ ਨਾਰੀ ਹੈ ਗੁਣਵਾਨ। ਮਾਂ ਬਾਪ ਦਾ ਸਿਰ ਦੇ ਉੱਪਰ ਸਜਿਆ ਮੇਰੇ ਜੋੜਾ ਹੈ, ਝੋਲੀਆਂ ਭਰ ਭਰ ਦਿੱਤਾ ਤੂੰ, ਨਾ ਕਿਸੇ ਗੱਲ ਦਾ ਤੋੜਾ ਹੈ। ਦੋਸਤ ਮਿੱਤਰ ਦਿਲ ਦੇ ਰਾਜੇ, ਰਜਮਾ ਪਿਆਰ ਨੇ ਕਰਦੇ, ਭੈਣ ਭਾਈ ਸਭ ਦੁੱਖ ਸੁੱਖ ਅੰਦਰ ਨਾਲ ਹਮੇਸ਼ਾ ਖੜਦੇ, ਇਹਨਾਂ ਸਾਰੇ ਮਾਣ ਨੇ ਕਰਦੇ, ਸੀਨਾ ਹੁੰਦਾ ਚੌੜਾ ਹੈ, ਝੋਲੀਆਂ ਭਰ ਭਰ ਦਿੱਤਾ ਤੂੰ, ਨਾ ਕਿਸੇ ਗੱਲ ਦਾ ਤੋੜਾ ਹੈ। ਹਰ ਪਲ ਤੇਰਾ ਸ਼ੁਕਰ ਦਾਤਿਆ, ਤੇਰੀ ਹੈ ਵਡਿਆਈ, ਮਿਹਰ ਬਣਾ ਕੇ ਰੱਖ ਹਮੇਸ਼ਾ, ਹੈ ਉੱਭੇ ਦੀ ਅਰਜ਼ੋਈ। ਇਸ ਗੱਲ ਨਾਲ ਫਰਕ ਨਹੀਂ ਪੈਂਦਾ, ਬਹੁਤਾ ਹੈ ਜਾਂ ਥੋੜਾ ਹੈ, ਝੋਲੀਆਂ ਭਰ ਭਰ ਦਿੱਤਾ ਤੂੰ, ਨਾ ਕਿਸੇ ਗੱਲ ਦਾ ਤੋੜਾ ਹੈ। ਰੱਬਾ ਤੇਰੀ ਰਹਿਮਤ ਦਾ ਜਸ ਗਾਈਏ ਜਿੰਨਾ ਥੋੜਾ ਹੈ, ਜਸ ਗਾਈਏ ਜਿੰਨਾ ਥੋੜਾ ਹੈ, ਜਸ ਗਾਈਏ ਜਿੰਨਾ ਥੋੜਾ ਹੈ।